Bharat Pakistan ਦੇ ਵਿਚਕਾਰ ਬਣੇ ਜੰਗ ਦੇ ਹਾਲਾਤਾਂ ਦੇ ਦੌਰਾਨ ਸਿੱਖ ਕੌਮ ਦੇ ਵੱਲੋਂ ਵਾਰ-ਵਾਰ ਇਹ ਦੁਹਰਾਇਆ ਜਾ ਰਿਹਾ ਹੈ ਕਿ ਉਹ ਜੰਗ ਨਹੀਂ ਚਾਹੁੰਦੇ, ਕਿਉਂਕਿ ਸਿੱਖ ਇੱਕ ਅਜਿਹੀ ਬਹਾਦਰ ਕੌਮ ਹੈ ਜਿਸ ਨੇ ਜੰਗਾਂ ਯੁੱਧਾਂ ਦੇ ਵਿੱਚ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਅਗਵਾਈ ਕੀਤੀ ਹੈ ਤੇ ਸਿੱਖਾਂ ਨੂੰ ਪਤਾ ਹੈ ਕਿ ਜੰਗ ਦੇ ਵਿੱਚ ਨੁਕਸਾਨ ਆਮ ਲੋਕਾਂ ਦਾ ਵੱਡੇ ਪੱਧਰ ਤੇ ਹੋ ਜਾਂਦਾ ਹੈ। ਇਸ ਕਰਕੇ ਹੁਣ ਜਿਵੇਂ ਦੇ ਹਾਲਾਤ ਬਣੇ ਹੋਏ ਨੇ ਤਾਂ ਸਿੱਖ ਕੌਮ ਦੇ ਵੱਲੋਂ, ਸਿੱਖ ਜਥੇਬੰਦੀਆਂ ਦੇ ਵੱਲੋਂ, ਸਮੂਹਿਕ ਸਿੱਖ ਸੰਗਤਾਂ ਦੇ ਵੱਲੋਂ ਸਾਫ਼ ਤੌਰ ਤੇ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਕਿ ਜੰਗ ਨਹੀਂ ਲੱਗਣੀ ਚਾਹੀਦੀ। ਪਾਕਿਸਤਾਨ ਦੇ ਵਿੱਚ ਵੀ ਸਿੱਖ ਭਰਾ ਨੇ, ਆਮ ਲੋਕ ਨੇ ਤੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵੀ ਸਿੱਖ ਰਹਿੰਦੇ ਨੇ ਤੇ ਆਮ ਲੋਕ ਨੇ, ਜਿੱਥੇ ਉਹਨਾਂ ਦਾ ਹੀ ਵੱਡੇ ਪੱਧਰ ਤੇ ਨੁਕਸਾਨ ਹੋਵੇਗਾ। ਸਰਕਾਰਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ, ਨਾਲ ਹੀ ਸਰਕਾਰਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ, ਜੇਕਰ ਹੋ ਸਕਦੀ ਹੈ ਤਾਂ ਜੰਗ ਨੂੰ ਟਾਲ ਦਿੱਤਾ ਜਾਵੇ, ਕਿਉਂਕਿ ਪਾਕਿਸਤਾਨ ਦੇ ਵਿੱਚ ਵੀ ਸਿੱਖ ਵੱਡੀ ਗਿਣਤੀ ਵਿੱਚ ਰਹਿੰਦੇ ਨੇ ਜਿਹੜੇ ਅਰਦਾਸ ਬੇਨਤੀਆਂ ਕਰਦੇ ਨੇ ਤੇ ਪੰਜਾਬ ਦੇ ਵਿੱਚ ਵੀ ਅਜਿਹੇ ਸਿੱਖ ਨੇ ਜਿਹੜੇ ਪਾਕਿਸਤਾਨ ਜਾਣਾ ਚਾਹੁੰਦੇ ਨੇ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਾਂ ਫਿਰ ਨੇੜਲੇ ਰਿਸ਼ਤੇਦਾਰ ਪਾਕਿਸਤਾਨ ਦੇ ਵਿੱਚ ਰਹਿੰਦੇ ਨੇ ਤਾਂ ਉਹਨਾਂ ਦੀ ਸਲਾਮਤੀ ਦੇ ਲਈ ਨਿਤ ਦੁਆ ਤੇ ਅਰਦਾਸਾਂ ਵੀ ਕਰਦੇ ਨੇ। ਉੱਥੇ ਹੁਣ ਪਹਿਲਗਾਮ ਹਮਲੇ ਤੋਂ ਬਾਅਦ ਅਮਨ ਸ਼ਾਂਤੀ ਦਾ ਇੱਕ ਮਾਰਚ ਸਿੱਖ ਜਥੇਬੰਦੀਆਂ ਦੇ ਵੱਲੋਂ ਕੱਢਿਆ ਗਿਆ, ਜਿੱਥੇ ਭਾਈ ਨਾਰਾਇਣ ਸਿੰਘ ਚੌੜਾ ਦੇ ਵੱਲੋਂ ਇਸ ਜੰਗ ਦੇ ਬਣੇ ਹਾਲਾਤਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਭਾਈ ਨਾਰਾਇਣ ਸਿੰਘ ਚੌੜਾ ਨੇ ਇਹ ਕਿਹਾ ਕਿ ਇੱਕ ਪਾਸੇ ਸਾਡਾ ਸ੍ਰੀ ਦਰਬਾਰ ਸਾਹਿਬ ਹੈ ਜੋ ਕਿ ਪੰਜਾਬ ਦੇ ਵਿੱਚ ਮੌਜੂਦ ਹੈ ਤੇ ਇੱਕ ਪਾਸੇ ਸਾਡਾ ਨਨਕਾਣਾ ਸਾਹਿਬ ਹੈ ਜੋ ਪਾਕਿਸਤਾਨ ਦੇ ਵਿੱਚ ਸਥਿਤ ਹੈ। ਇਸ ਕਰਕੇ ਸਿੱਖ ਕੌਮ ਕਦੇ ਨਹੀਂ ਚਾਹੇਗੀ ਕਿ ਇਹਨਾਂ ਦੋਵਾਂ ਦੇਸ਼ਾਂ ਦੇ ਵਿਚਕਾਰ ਕੋਈ ਜੰਗ ਲੱਗੇ ਜਾਂ ਫਿਰ ਜੰਗ ਵਰਗਾ ਮਾਹੌਲ ਹੋਵੇ। ਇਸ ਦੇ ਨਾਲ ਹੀ ਭਾਈ ਨਾਰਾਇਣ ਸਿੰਘ ਚੌੜਾ ਦੇ ਵੱਲੋਂ ਸਿੱਖ ਫੌਜਾਂ ਨੂੰ ਵੀ ਕਿਹਾ ਗਿਆ ਕਿ ਧਿਆਨ ਦੇ ਨਾਲ ਕਦਮ ਚੁੱਕਣਾ ਚਾਹੀਦਾ ਹੈ, ਭੜਕਾਹਟ ਦੇ ਵਿੱਚ ਨਹੀਂ ਆਉਣਾ ਚਾਹੀਦਾ। ਨਨਕਾਣਾ ਸਾਹਿਬ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨਤਮਸਤਕ ਹੋਣ ਦੇ ਲਈ ਜਾਂਦੇ ਨੇ। ਹਾਲਾਂਕਿ ਇਨ੍ਹੀਂ ਦਿਨੀਂ ਕਰਤਾਰਪੁਰ ਸਾਹਿਬ ਦਾ ਲਾਂਘਾ ਅਗਲੇ ਹੁਕਮਾਂ ਤੱਕ ਬੰਦ ਕੀਤਾ ਹੋਇਆ ਹੈ। ਜਿਵੇਂ ਮਾਹੌਲ ਸ਼ਾਂਤਪੂਰਨ ਬਣ ਜਾਂਦਾ ਉਸ ਤੋਂ ਬਾਅਦ ਇਹ ਲਾਂਘਾ ਖੋਲ੍ਹ ਦਿੱਤਾ ਜਾਵੇਗਾ। ਨਾਰਾਇਣ ਸਿੰਘ ਚੌੜਾ ਨੇ ਕਿਹਾ ਕਿ ਜੇਕਰ ਸਾਨੂੰ ਪੰਜਾਬ ਦੇ ਵਿੱਚ ਸਾਡਾ ਖਾਲਸਾ ਰਾਜ ਮਿਲ ਗਿਆ ਤਾਂ ਦੋਵੇਂ ਮੁਲਕ ਆਪਸ ਦੇ ਵਿੱਚ ਕਦੇ ਵੀ ਲੜ ਹੀ ਨਹੀਂ ਸਕਣਗੇ।
ਆ ਕਿ ਇਹ ਦੋਵੇਂ ਮੁਲਕ ਇਹ ਮੂਰਖਤਾ ਨਹੀਂ ਕਰਨਗੇ। ਇੱਕ ਵੀ ਐਟਮ ਬੰਬ ਚੱਲ ਗਿਆ, ਪੂਰਾ ਪੰਜਾਬ ਇਸ ਪਾਸੇ ਵਾਲਾ ਵੀ ਤੇ ਉਹ ਪਾਸੇ ਵਾਲਾ ਵੀ ਤਬਾਹ ਹੋ ਸਕਦਾ। ਅਸੀਂ ਇਹ ਤਬਾਹੀ ਨਹੀਂ ਚਾਹੁੰਦੇ, ਅਸੀਂ ਸਰਬੱਤ ਦਾ ਭਲਾ ਚਾਹੁੰਦੇ ਹਾਂ। ਨਾ ਇੱਥੇ ਕਿਸੇ ਨਾਲ ਸਾਡੀ ਈਰਖਾ ਨਾ ਵੈਰ ਵਿਰੋਧ ਆ। ਇੱਕ ਪਾਸੇ ਸਾਡਾ ਨਨਕਾਣਾ ਸਾਹਿਬ ਆ, ਦੂਜੇ ਪਾਸੇ ਸਾਡਾ ਦਰਬਾਰ ਸਾਹਿਬ ਆ। ਸਾਡੀਆਂ ਸਿੱਖ ਫੌਜਾਂ ਨੂੰ ਵੀ ਬੜੇ ਧਿਆਨ ਦੇ ਨਾਲ ਕਦਮ ਚੁੱਕਣਾ ਚਾਹੀਦਾ ਕਿ ਇਹ ਨਾ ਹੋਏ ਕਿ ਜਿਵੇਂ ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਜੇ ਜਨਰਲ ਹਰਬਖਸ਼ ਸਿੰਘ ਨਾ ਹੁੰਦੇ ਤੇ ਹਿੰਦ ਸਟੇਟ ਨੇ ਸਾਡਾ ਅੰਮ੍ਰਿਤਸਰ, ਜਿਹੜਾ ਸਾਡਾ ਸਭ ਤੋਂ ਵੱਡਾ ਧਾਰਮਿਕ ਸਥਾਨ ਆ, ਉਹਨੂੰ ਛੱਡ ਕੇ ਆਖਿਆ ਸੀ ਪਿੱਛੇ ਆ ਜਾਓ। ਉਹਨੇ ਆਪਣੇ ਉੱਤੇ ਕੇਸ ਬਣਵਾ ਲਿਆ ਸੀ, ਆਪਣੀ ਇਨਕੁਆਇਰੀ ਚਲਵਾ ਲਈ ਸੀ, ਪਰ ਦਰਬਾਰ ਸਾਹਿਬ ਨੂੰ ਬਚਾਇਆ ਸੀ।
ਬੋਲੇ ਸੋ ਨਿਹਾਲ।
ਤੇ ਜੇ ਇਹਨਾਂ ਜੰਗ ਹੀ ਲੜਨੀ ਆ ਤੇ ਜਿਹੜਾ ਸਾਡਾ ਸ- ਵਿਸ਼ਾਲ ਖਾਲਸਾ ਰਾਜ ਦਾ ਖੇਤਰ ਦੋਵਾਂ ਮੁਲਕਾਂ ਨੇ ਮੰਗ- ਮੱਲਿਆ ਵਾ, ਉਹ ਛੱਡ ਦੇਣ ਤੇ ਲੜਦੇ ਰਹਿਣ ਆਪੋ ਚ। ਜੇ ਉਹ ਸਾਡਾ ਵਿਸ਼ਾਲ ਖਾਲਸਾ ਰਾਜ ਸਾਨੂੰ ਪ੍ਰਾਪਤ ਹੋ ਜੇ ਤੇ ਦੋਵੇਂ ਮੁਲਕ ਆਪੋ ਚ ਲੜ ਹੀ ਨਹੀਂ ਸਕਦੇ।